ਤੇ ਟਾਈਮ ਕੱਢਿਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਹਾਲਾਤ ਅੱਜ ਪੰਜਾਬ ਦੇ ਨੇ ਜਾਂ ਪਿਛਲੇ ਪਝੱਤਰ ਸਾਲ ਤੋਂ ਸਿੱਖ ਕੌਮ ਦੇ ਨੇ, ਉਹਨਾਂ ਹਾਲਾਤਾਂ ਤੋਂ ਸਾਨੂੰ ਇਹ ਜ਼ਰੂਰ ਲੱਗਦਾ ਹੈ ਕਿ ਬਹੁਤ ਲੰਮਾ ਸਮਾਂ ਇਸ ਦੇਸ਼ ਦੀ ਜੋ ਨੀਤੀ ਹੈ ਉਹ ਸਿੱਖੀ ਨੂੰ ਮਿਟਾਉਣ ਦੀ ਹੈ। ਚਿਹਰੇ ਮੋਹਰੇ ਤੋਂ ਅਸੀਂ ਸਿੱਖ ਸ਼ਾਇਦ ਲੱਗਾਂਗੇ, ਜੋ ਨੀਤੀ ਪਿਛਲੇ ਪਝੱਤਰ ਸਾਲ ਤੋਂ ਚੱਲ ਰਹੀ ਹੈ, ਪਰ ਜੇਕਰ ਅਸੀਂ ਇੱਕ ਧਿਰ ਬਣ ਕੇ ਨਾ ਖੜ੍ਹੇ, ਫਿਰ ਅਸੀਂ ਅੰਦਰੋਂ ਸਿੱਖ ਨਹੀਂ ਹੋਵਾਂਗੇ। ਉਹਦਾ ਮੇਨ ਕਾਰਨ ਹੈ ਕਿ ਜਦੋਂ ਆਪਾਂ ਪਾਕਿਸਤਾਨ ਤੋਂ ਇੱਥੇ ਆਏ ਹਾਂ, ਆਉਣ ਸਾਰ ਸਾਨੂੰ ਇੱਕ ਫੈਸਲਾ ਮਿਲਿਆ ਇਸ ਦੇਸ਼ ਦਾ। ਅਸੀਂ ਉਹਨੂੰ ਧਿਆਨ ਨਾਲ ਧਿਆਨ ਨਹੀਂ ਦਿੱਤਾ ਉਸ ਗੱਲ 'ਤੇ। ਕੌਮ ਨੇ ਇੱਕ ਫੈਸਲਾ ਮਿਲਿਆ ਕਿ ਜਿਹੜੇ ਇਹ ਸਿੱਖ ਆਏ ਨੇ, ਆ ਜਾਓ, ਬੈਠ ਜਾਓ, ਬੈਠ ਜਾਓ, ਆ ਜਾਓ ਜੀ, ਆਓ ਜੀ। ਆ ਜਾਓ। ਜਦੋਂ ਆਪਾਂ ਸੰਤਾਲੀ 'ਚ ਇੱਥੇ ਆਏ ਹਾਂ, ਸਾਡੇ ਪੁਰਖ ਆਏ ਨੇ, ਪੁਰਖੇ ਸਾਡੇ ਬਜ਼ੁਰਗ, ਤਾਂ ਇਹ ਸਾਰਿਆਂ ਨੂੰ ਪਤਾ ਹੈ, ਜਿਹੜੇ ਇੱਥੇ ਬੈਠੇ ਨੇ ਬਹੁ ਗਿਣਤੀ ਪਾਕਿਸਤਾਨ ਵਾਲੇ ਨੇ, ਉਹਨਾਂ ਨੂੰ ਪਤਾ ਹੈ ਕਿ ਕਿਹਨਾਂ ਹਾਲਾਤਾਂ 'ਚ ਆਪਾਂ ਇੱਥੇ ਪਹੁੰਚੇ ਸੀ ਅਤੇ ਉਸ ਟਾਈਮ ਸਾਡਾ ਮਨ ਕੀ ਕਹਿ ਰਿਹਾ ਸੀ। ਆਉਂਦਿਆਂ ਹੀ ਇਸ ਮੁਲਕ ਦੇ ਜਿਹੜੇ ਹਾਕਮ ਨੇ, ਉਹਨਾਂ ਨੇ ਇੱਕ ਮੈਡਲ ਸਾਡੇ ਗਲ 'ਚ ਪਾਤਾ ਕਿ ਜਿਹੜੀ ਇਹ ਕੌਮ ਆਈ ਹੈ, ਇਹ ਇੱਕ ਜਰਾਇਮ ਪੇਸ਼ਾ ਕੌਮ ਹੈ। ਮੈਂ ਤੁਹਾਨੂੰ ਤੱਥਾਂ ਦੇ ਆਧਾਰ 'ਤੇ ਗੱਲ ਕਰਾਂਗਾ, ਦਲੀਲ ਨਾਲ ਗੱਲ ਕਰਾਂਗਾ, ਤਾਂ ਜੋ ਆਪਾਂ ਆਪਣੀ ਇੱਕ ਸਾਂਝੀ ਸਮੱਸਿਆ ਹੈ ਉਹਦੇ ਹੱਲ ਵੱਲ ਨੂੰ ਤੁਰੀਏ। ਇੱਕ ਸਰਕੂਲਰ ਜਾਰੀ ਕੀਤਾ ਗਿਆ ਭਾਰਤ ਦੇ ਗ੍ਰਹਿ ਮੰਤਰੀ ਵੱਲੋਂ, ਗੁਲਜ਼ਾਰੀ ਲਾਲ ਨੰਦਾ ਵੱਲੋਂ, ਕਿ ਸਿੱਖ ਇੱਕ ਜਰਾਇਮ ਪੇਸ਼ਾ ਕੌਮ ਹੈ, ਹਰ ਡਿਪਟੀ ਕਮਿਸ਼ਨਰ ਦਾ ਫਰਜ਼ ਬਣਦਾ ਹੈ ਕਿ ਉਹ ਸਿੱਖਾਂ ਤੋਂ ਆਮ ਸ਼ਹਿਰੀਆਂ ਨੂੰ ਬਚਾ ਕੇ ਰੱਖੇ। ਇਹ ਸਰਕੂਲਰ ਸੀ। ਉਹ ਗੁਪਤ ਸਰਕੂਲਰ ਅੰਦਰੋਂ ਅੰਦਰੀ ਸਾਰੇ ਡੀਸੀਆਂ ਕੋਲ ਚਲਾ ਗਿਆ, ਕਿਉਂਕਿ ਤੁਹਾਡਾ ਵੀ ਇੱਕ ਸਿੱਖ ਉਸ ਵਕਤ ਡੀਸੀ ਸੀ ਜਿਨ੍ਹਾਂ ਦਾ ਨਾਮ ਸਰਦਾਰ ਕਪੂਰ ਸਿੰਘ ਸੀ। ਸਰਦਾਰ ਕਪੂਰ ਸਿੰਘ ਕੋਲ ਜਦੋਂ ਉਹ ਹੁਕਮ ਪਹੁੰਚਿਆ ਤਾਂ ਉਹਨੇ ਮਾਸਟਰ ਤਾਰਾ ਸਿੰਘ ਜੀ ਨੂੰ ਬੁਲਾਇਆ। ਉਹ ਕਾਂਗੜੇ ਦੇ ਡੀਸੀ ਸੀ। ਉਹਨਾਂ ਨੇ ਕਾਂਗੜੇ ਬੁਲਾਇਆ ਆਪਣੇ ਘਰੇ ਕਿ ਮਾਸਟਰ ਜੀ, ਇਹ ਕੀ ਕਰ ਬੈਠੇ ਹਾਂ? ਜਿੱਥੇ ਆਪਾਂ ਆਏ ਹਾਂ, ਉਹ ਸਾਨੂੰ ਕਹਿ ਰਹੇ ਨੇ ਇਹ ਜਰਾਇਮ ਪੇਸ਼ਾ ਕੌਮ ਆਈ ਹੈ, ਭਾਵ ਇਹ ਡਾਕੂਆਂ ਚੋਰਾਂ ਦੀ ਕੌਮ ਹੈ, ਇੱਥੇ ਆਈ ਹੈ, ਇਹਦੇ 'ਤੇ ਧਿਆਨ ਰੱਖਿਓ ਕਿਤੇ ਇਹ ਸਾਨੂੰ ਨੁਕਸਾਨ ਨਾ ਕਰਨ।
ਸਾਡੇ ਪੁਰਖਿਆਂ ਨੇ ਇਸ ਚੀਜ਼ ਵੱਲ ਬਹੁਤਾ ਧਿਆਨ ਨਹੀਂ ਦਿੱਤਾ, ਜਦ ਕਿ ਇਹ ਬਹੁਤ ਹੀ ਗਲਤ ਕਿਸਮ ਦਾ ਅੰਦਰੂਨੀ ਕਾਨੂੰਨ ਸੀ। ਉਹੀ ਗੱਲ ਉਹਨਾਂ ਨੇ ਉੱਨੀ ਸੌ ਪੰਜਾਹ 'ਚ ਕਰਤੀ, ਸੰਤਾਲੀ ਵਾਲੀ। ਉੱਨੀ ਸੌ ਪੰਜਾਹ 'ਚ ਇਸ ਮੁਲਕ ਦਾ ਸੰਵਿਧਾਨ ਲਿਖਿਆ ਗਿਆ, ਜਿਹਨੂੰ ਅਸੀਂ ਅੱਜ ਵੀ ਜਿਹਦੇ ਮੁਤਾਬਕ ਆਪਾਂ ਚੱਲ ਰਹੇ ਹਾਂ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਪਰ ਉਸ ਸੰਵਿਧਾਨ 'ਚ ਸਾਡੇ ਬਾਰੇ ਲਿਖਿਆ ਕੀ ਹੈ? ਸਾਡੇ ਬਾਰੇ ਲਿਖਿਆ ਹੈ ਕਿ ਇਹ ਜਿਹੜਾ ਮੁਲਕ ਹੈ, ਜਿਹਨੂੰ ਇੰਡੀਆ ਕਿਹਾ ਜਾਊਗਾ, ਭਾਰਤ ਕਿਹਾ ਜਾਊਗਾ, ਇਹਦੇ ਵਿੱਚ ਇੱਕ ਕੌਮ ਵਸੇਗੀ, ਉਹਦਾ ਨਾਮ ਹੈ ਮੁਸਲਮਾਨ, ਉਹ ਇਹ ਹੋਣਗੇ। ਉਹਦੇ ਬਾਰੇ ਇੱਕ ਪੈਰਾ ਲਿਖਿਆ ਹੋਇਆ। ਇੱਕ ਕੌਮ ਵਸੂਗੀ ਜਿਨ੍ਹਾਂ ਨੂੰ ਕ੍ਰਿਸਚਨ ਈਸਾਈ ਕਿਹਾ ਜਾਏਗਾ। ਇੱਕ ਕੌਮ ਵਸੂਗੀ ਜਿਹਨੂੰ ਪਾਰਸੀ ਕਿਹਾ ਜਾਊਗਾ। ਇਹ ਤਿੰਨ ਕੌਮਾਂ ਦਾ ਉਹਦੇ ਵਿੱਚ ਜ਼ਿਕਰ ਹੈ। ਮੈਂ ਤੁਹਾਨੂੰ ਡੂੰਘੀਆਂ ਗੱਲਾਂ ਕਰਨ ਲੱਗਿਆ ਜਿਹਦੇ ਨਾਲ ਸਾਡੇ ਉਲਟ ਸਾਰਾ ਕੁਝ ਹੋਇਆ ਇੱਥੇ ਪਝੱਤਰ ਸਾਲ 'ਚ। ਇੱਕ ਕੌਮ ਉਹ ਤਿੰਨ ਕਰਕੇ ਅੱਗੇ ਲਿਖਿਆ ਅਤੇ ਸਾਰੇ ਅਤੇ ਬਾਕੀ ਸਾਰੇ, ਬਰੈਕਟ ਸ਼ੁਰੂ ਕਰਕੇ ਸਿੱਖ, ਜੈਨੀ, ਬੋਧੀ ਅਤੇ ਹੋਰ, ਬਰੈਕਟ ਬੰਦ, ਸਾਰੇ ਹਿੰਦੂ ਹੋਣਗੇ। ਇਹ ਕਾਨੂੰਨ ਸਾਨੂੰ ਕਹਿੰਦਾ ਹੈ। ਸਾਡੇ ਪਾ ਸਾਡੀ ਕੌਮ ਦੇ ਦੋ ਨੁਮਾਇੰਦੇ ਉਸ ਖਰੜਾ ਕਮੇਟੀ 'ਚ ਸੀਗੇ ਜਿਨ੍ਹਾਂ ਨੇ ਸੰਵਿਧਾਨ ਬਣਾਉਣਾ। ਸਿੱਖਾਂ ਦੇ ਦੋ ਨੁਮਾਇੰਦੇ ਸੀ, ਸਰਦਾਰ ਹੁਕਮ ਸਿੰਘ, ਸਰਦਾਰ ਭੁਪਿੰਦਰ ਸਿੰਘ ਮਾਨ, ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਚਾਚਾ ਜੀ। ਇਹਨਾਂ ਦੋਹਾਂ ਨੇ ਜਦੋਂ ਪੜ੍ਹਿਆ ਕਿ ਸਾਨੂੰ ਤਾਂ ਇਹਨਾਂ ਨੇ ਕੌਮ ਹੀ ਨਹੀਂ ਮੰਨਿਆ, ਕੌਮਾਂ ਤਾਂ ਇਹਨਾਂ ਨੇ ਤਿੰਨ ਮੰਨੀਆਂ, ਸਾਨੂੰ ਤਾਂ ਹਿੰਦੂਆਂ ਦਾ ਇੱਕ ਹਿੱਸਾ ਮੰਨ ਲਿਆ, ਉਹਨਾਂ ਨੇ ਸੰਵਿਧਾਨ ਤੇ ਸਾਈਨ ਨਹੀਂ ਕੀਤੇ ਖਰੜੇ ਤੇ। ਇਹਦਾ ਮਤਲਬ ਸਿੱਖ ਕੌਮ ਦੇ ਜਿਹੜੇ ਨੁਮਾਇੰਦੇ ਸੀ ਉਹਨਾਂ ਨੇ ਸਾਈਨ ਨਹੀਂ ਕੀਤੇ। ਪਰ ਕਿਉਂਕਿ ਅਸੀਂ ਕੜਿੱਕੀ 'ਚ ਫਸ ਚੁੱਕੇ ਸੀ, ਅਸੀਂ ਉਸ ਦਿਨ ਤੋਂ ਇਸ ਰੋਸ ਵਿੱਚ ਚੱਲ ਰਹੇ ਹਾਂ। ਬਾਅਦ ਵਿੱਚ ਲੀਡਰਾਂ ਨੇ ਇੱਕ ਵਾਰ ਪ੍ਰਕਾਸ਼ ਸਿੰਘ ਬਾਦਲ ਤੇ ਹੋਰ ਲੀਡਰਾਂ ਨੇ ਉੱਨੀ ਸੌ ਬਿਆਸੀ 'ਚ ਜਦੋਂ ਏਸ਼ੀਆਈ ਖੇਡਾਂ ਹੋਈਆਂ ਨੇ, ਉਦੋਂ ਸੰਵਿਧਾਨ ਦੀ ਕਾਪੀ ਫਾੜੀ ਸੀ ਤੇ ਸਾੜੀ ਸੀ। ਧਾਰਾ ਪੱਚੀ, ਇਹੀ ਜੋ ਮੈਂ ਬੋਲ ਰਿਹਾ ਧਾਰਾ ਪੱਚੀ ਹੈ ਜਿਹੜੀ ਮੈਂ ਗੱਲ ਕਹਿ ਰਿਹਾ, ਉਹ ਸਾੜੀ ਸੀ। ਪਰ ਉਸ ਤੋਂ ਬਾਅਦ ਬਾਦਲ ਕਹਿੰਦਾ ਵੀ ਮੇਰੇ ਤੋਂ ਗਲਤੀ ਹੋ ਗਈ। ਪਰ ਤੁਹਾਡੀ ਇਸ ਪਾਰਟੀ ਨੇ ਉਸ ਦਿਨ ਤੋਂ ਲੈ ਕੇ ਅੱਜ ਤੱਕ ਅਸੀਂ ਇਸ ਸੰਵਿਧਾਨ ਨੂੰ ਅੰਡਰ ਪ੍ਰੋਟੈਸਟ ਮੰਨ ਰਹੇ ਹਾਂ।
ਭਾਵ ਕਿ ਜਿੱਥੇ ਸੰਵਿਧਾਨ ਨੂੰ ਸੋਧਣ ਵਾਸਤੇ ਇੱਕ ਸੌ ਚੌਦਾਂ ਸੰਵਿਧਾਨਕ ਸੋਧਾਂ ਹੋ ਚੁੱਕੀਆਂ ਨੇ ਵੀ ਆਹ ਠੀਕ ਕਰ ਲਓ, ਆਹ ਠੀਕ ਕਰ ਲਓ, ਪਰ ਸਾਡਾ ਸਿੱਖ ਕੋਈ ਨੁਮਾਇੰਦਾ ਨਾ ਤਾਂ ਵਿਧਾਨ ਸਭਾ 'ਚ ਬੋਲਦਾ ਹੈ, ਨਾ ਪਾਰਲੀਮੈਂਟ 'ਚ ਬੋਲਦਾ ਹੈ ਕਿ ਆਹ ਲਾਈਨ ਵੀ ਬਈ ਠੀਕ ਕਰੋ, ਸਾਡੀ ਕੌਮ ਖਤਮ ਹੋ ਰਹੀ ਹੈ। ਅਸੀਂ ਹਿੰਦੂ ਥੋੜ੍ਹੀ ਹਾਂ, ਹਿੰਦੂਆਂ ਦਾ ਸਤਿਕਾਰ ਕਰਦੇ ਹਾਂ, ਉਹ ਆਪਣੇ ਘਰ ਰਾਜੀ, ਆਪਾਂ ਆਪਣੇ ਘਰ ਰਾਜੀ। ਇੰਨਾ ਉਲਟ ਲਿਖਤੀ ਤੌਰ ਤੇ ਸਾਨੂੰ ਕਿਹਾ ਹੋਇਆ ਹੈ। ਇੱਕ ਤਾਂ ਇਹ ਗੱਲ ਹੈ ਜਿਹਦੇ ਤੇ ਆਪਾਂ ਲੜਾਈ ਕਰ ਰਹੇ ਹਾਂ ਤੇ ਸਾਨੂੰ ਸਿੱਖਾਂ ਦਾ ਸਾਥ ਚਾਹੀਦਾ, ਸਾਨੂੰ ਕੌਮ ਦਾ ਸਾਥ ਚਾਹੀਦਾ। ਉਸ ਤੋਂ ਅੱਗੇ ਜੋ ਛਿਆਹਠ ਤੇ ਚੁਰਾਸੀ 'ਚ ਸਾਡੇ ਨਾਲ ਹੋਇਆ ਹੈ, ਉਹ ਸਾਡੀਆਂ ਅੱਜ ਦੀਆਂ ਮੰਗਾਂ ਨੇ। ਜੋ ਛਿਆਹਠ ਦੇ ਵਿੱਚ ਸਾਨੂੰ ਪੰਜਾਬ ਮਿਲਿਆ, ਉਹਦੇ ਚੋਂ ਪੰਜਾਬੀ ਬੋਲਦੇ ਇਲਾਕੇ ਬਾਹਰ ਕੱਢ ਲਏ। ਤੁਹਾਡਾ ਕਰਨਾਲ, ਤੁਹਾਡਾ ਅੰਬਾਲਾ, ਕਾਂਗੜਾ, ਸਿਰਸਾ, ਇਹ ਬਾਹਰ ਰੱਖ ਕੇ, ਚੰਡੀਗੜ੍ਹ ਬਾਹਰ ਰੱਖ ਕੇ ਪੰਜਾਬ ਬਣਾਤਾ। ਆਪਣੀ ਉਹ ਵੀ ਲੜਾਈ ਹੈ। ਇਹ ਅਨੰਦਪੁਰ ਦੇ ਮਤੇ ਵਿੱਚ ਲਿਖਿਆ ਸੀ, ਆਪਾਂ ਫਿਰ ਮੋਰਚਾ ਲਾਇਆ ਆ ਕੇ ਉੱਨੀ ਸੌ ਬਿਆਸੀ 'ਚ ਵੀ ਸਾਡੀਆਂ ਇਹ ਮੰਗਾਂ ਨੇ, ਸਾਨੂੰ ਉਹਨਾਂ ਮੰਗਾਂ ਜਿਹੜੀਆਂ ਅਠਾਰਾਂ ਮੰਗਾਂ, ਜਿਨ੍ਹਾਂ ਵਿੱਚ ਪਾਣੀ ਵੀ ਹੈਗੇ, ਜਿਨ੍ਹਾਂ 'ਚ ਰਾਜਾਂ ਨੂੰ ਵੱਧ ਅਧਿਕਾਰ ਵੀ ਹੈਗੇ, ਜਿਹਦੇ ਵਿੱਚ ਪੰਜਾਬੀ ਬੋਲਦੇ ਇਲਾਕੇ ਵੀ ਹਨ, ਇੱਦਾਂ ਦੀਆਂ ਅਠਾਰਾਂ ਜਿਹੜੀਆਂ ਮੰਗਾਂ ਸੀ, ਉਹਦੇ ਨਾਲ ਆਪਾਂ ਨੇ ਕੌਮੀ ਤੌਰ ਤੇ ਮੋਰਚਾ ਲਾਇਆ ਉੱਨੀ ਸੌ ਬਿਆਸੀ 'ਚ ਅਗਸਤ ਮਹੀਨੇ 'ਚ। ਪਰ ਇਸ ਮੁਲਕ ਦੀ ਸਰਕਾਰ ਨੇ ਇੱਕ ਗਲਤ ਫੈਸਲੇ ਤਹਿਤ ਸੰਤ ਜਰਨੈਲ ਸਿੰਘ ਨੂੰ ਸ਼ਹੀਦ ਕਰਕੇ ਦਰਬਾਰ ਸਾਹਿਬ ਤੇ ਹਮਲਾ ਕੀਤਾ। ਇਹ ਜਿਹੜਾ ਰੋਸ ਸਾਡਾ, ਪਹਿਲਾਂ ਜਿਹੜੀਆਂ ਸਾਡੀਆਂ ਮੰਗਾਂ ਚੱਲੀਆਂ ਆ ਰਹੀਆਂ ਸੀ, ਉਹਨਾਂ ਵਿੱਚ ਹੋਰ ਵਾਧਾ ਹੋ ਗਿਆ ਕਿ ਸਾਡਾ ਦਰਬਾਰ ਸਾਹਿਬ ਵੀ ਇਹਨਾਂ ਨੇ ਤਹਿਸ ਨਹਿਸ ਕਰਤਾ। ਚੁਰਾਸੀ ਤੋਂ ਚੁਰਾਨਵੇਂ ਤੱਕ ਸਾਡੇ ਮੁੰਡਿਆਂ ਨੇ ਫਿਰ ਇਸ ਗੱਲ ਦਾ ਵਿਰੋਧ ਕੀਤਾ, ਉਹਨਾਂ ਨੂੰ ਝੂਠੇ ਪੁਲਿਸ ਮੁਕਾਬਲੇ 'ਚ ਮਾਰਤਾ। ਇਹ ਵੀ ਸਾਡੀ ਮੰਗ ਹੈ। ਹੁਣ ਮੈਂ ਸੰਤਾਲੀ ਤੋਂ ਤੁਹਾਨੂੰ ਦੱਸ ਰਿਹਾ ਵੀ ਸਾਡੀਆਂ ਅਸਲ ਮੰਗਾਂ ਕੀ ਨੇ, ਅਸੀਂ ਲੜਾਈ ਕਿਹਦੇ ਵਾਸਤੇ ਲੜ ਰਹੇ ਹਾਂ। ਚੁਰਾਨਵੇਂ ਤੋਂ ਸਤਾਨਵੇਂ 'ਚ ਫਿਰ ਬਾਦਲ ਨੂੰ ਮੁੱਖ ਮੰਤਰੀ ਬਣਾਤਾ। ਉਹਨੇ ਅੱਜ ਤੱਕ ਜਿਹੜਾ ਉਹਨੇ ਸਤਾਨਵੇਂ 'ਚ ਵਾਅਦਾ ਕੀਤਾ ਸੀ ਕੌਮ ਦੇ ਨਾਲ ਕਿ ਮੈਨੂੰ ਚੀਫ ਮਿਨਿਸਟਰ ਬਣਾਓ, ਮੈਂ ਇੱਕ ਮਹੀਨੇ 'ਚ ਬੰਦੀ ਸਿੰਘਾਂ ਨੂੰ ਰਿਹਾ ਕਰ ਦਾਂਗਾ, ਇਹ ਉੱਨੀ ਸੌ ਸਤਾਨਵੇਂ 'ਚ ਕਿਹਾ ਬਾਦਲ ਨੇ। ਪਰ ਅੱਜ ਵੀ ਉਹ ਲੋਕ ਬੰਦੀ ਸਿੰਘ ਨੇ ਜਿਹੜੇ ਸਤਾਨਵੇਂ 'ਚ ਬੰਦੀ ਸਿੰਘ, ਕਿਉਂ ਉਦੋਂ ਵੀ ਹਵਾਰਾ ਸਾਹਿਬ ਅੰਦਰ ਸੀ, ਅੱਜ ਵੀ ਹਵਾਰਾ ਸਾਹਿਬ ਅੰਦਰ। ਅਸੀਂ ਪੰਜਾਬ ਦੇ ਲੋਕ ਬਾਦਲ ਨੂੰ ਸਤਾਨਵੇਂ 'ਚ ਵੀ ਮੁੱਖ ਮੰਤਰੀ ਬਣਾਇਆ, ਦੋ ਹਜ਼ਾਰ ਸੱਤ ਵਿੱਚ ਵੀ ਬਣਾਇਆ, ਦੋ ਹਜ਼ਾਰ ਬਾਰਾਂ 'ਚ ਵੀ ਬਣਾਇਆ, ਇਸ ਗੱਲ ਤੋਂ ਤਿੰਨ ਵਾਰੀ ਦੁਬਾਰਾ ਬਣਾਇਆ। ਮੈਂ ਪੰਜਾਬ ਨੂੰ ਪੁੱਛਦਾ, ਮੈਂ ਸਿੱਖ ਕੌਮ ਨੂੰ ਪੁੱਛਦਾ, ਕੀ ਦੇਖ ਕੇ ਤੁਸੀਂ ਬਾਦਲ ਨੂੰ ਚੀਫ ਮਿਨਿਸਟਰ ਬਣਾਉਂਦੇ ਰਹੇ ਹੋ?
ਜਦੋਂ ਕਿ ਮੰਗਾਂ ਸਾਡੀਆਂ ਸੰਤਾਲੀ ਤੋਂ ਅੱਗੇ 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 ਪੈ ਰਹੀਆਂ ਨੇ। ਉਹਦਾ ਉਹਦੀ ਦੋਸਤੀ ਰਹੀ ਹੈ ਬੀਜੇਪੀ ਨਾਲ, ਸਾਂਝ। ਨੜਿਨਵੇਂ 'ਚ ਵੀ ਉਹਨਾਂ ਦੀ ਸਰਕਾਰ ਬਣੀ ਤਾਂ ਚੌਦਾਂ ਤੋਂ ਹੁਣ ਫਿਰ ਚੱਲ ਰਹੀ ਹੈ। ਦਸ ਸਾਲ ਇਹ, ਛੇ ਸਾਲ ਉਹ, ਸੋਲਾਂ ਸਾਲ ਉਹਦੇ ਨਾਲ ਜਿਹੜੇ ਭਾਈਵਾਲ ਨੇ ਉਹਨਾਂ ਦੀ ਸਰਕਾਰ ਚੱਲੀ ਹੈ। ਆਹ ਦੋ ਸਾਲ ਪਹਿਲਾਂ ਜ਼ਰੂਰ ਉਹਨਾਂ ਨੇ ਅਸਤੀਫਾ ਦਿੱਤਾ ਹੈ, ਪਰ ਬਾਰਾਂ ਸਾਲ ਤਾਂ ਚੌਦਾਂ ਸਾਲ ਤਾਂ ਉਹ ਯਾਰ ਰਹੇ ਨੇ। ਪਰ ਜਿਹੜੀਆਂ ਮੰਗਾਂ ਮੈਂ ਗੱਲ ਕੀਤੀ ਹੈ, ਇਹਨਾਂ ਚੋਂ ਇੱਕ ਵੀ ਗੱਲ ਦੀ ਗੱਲ ਉਹਨਾਂ ਨੇ ਬੀਜੇਪੀ ਨਾਲ ਨਹੀਂ ਕੀਤੀ। ਹੁਣ ਜਦੋਂ ਜ਼ਿਮੀਂਦਾਰ ਨਾਰਾਜ਼ ਹੋ ਰਹੇ ਨੇ, ਹੁਣ ਉਹਨਾਂ ਨੇ ਉਹਦੇ ਨਾਲੋਂ ਰਿਸ਼ਤਾ ਤੋੜ ਲਿਆ ਆਪਣੇ ਕਰਕੇ। ਇਹ ਸਾਰੀਆਂ ਹਾਲਾਤਾਂ, ਇੱਕ ਤਾਂ ਹੈਗਾ ਬਾਦਲ, ਇੱਕ ਹੈਗੀ ਆ ਕਾਂਗਰਸ, ਜਿਹੜੀ ਜਨਮ ਤੋਂ ਸਿੱਖਾਂ ਦੀ ਕਾਤਲ ਹੈ, ਕਾਤਲ ਸੀ, ਕਾਤਲ ਹੈ ਤੇ ਕਾਤਲ ਰਹੂਗੀ। ਇਹ ਉਹਦੇ ਕੰਮ ਦੱਸਦੇ ਨੇ ਜੋ ਉਹਨੇ ਦਿੱਲੀ ਸਾਡਾ ਕਤਲੇਆਮ ਕਰਾ ਕੇ ਇੱਕ ਪਲੈਨਡ ਯੋਜਨਾਬੱਧ ਕਤਲੇਆਮ ਹੋਇਆ ਸਾਰੇ ਇੰਡੀਆ 'ਚ ਚੁਰਾਸੀ ਸਾਡਾ, ਸਾਡੀਆਂ ਧੀਆਂ ਨੂੰ ਨੰਗਿਆਂ ਕਰਕੇ ਸੜਕਾਂ ਤੇ ਘੁਮਾਇਆ ਗਿਆ। ਆ ਮਨੀਪੁਰ ਤਾਂ ਹੁਣ ਕੀਤੀਆਂ ਨੇ ਨਾ, ਆ ਅੱਠ ਮਹੀਨੇ ਪਹਿਲਾਂ ਹੁਣ ਨੰਗੀਆਂ ਕੀਤੀਆਂ ਮਨੀਪੁਰ ਮਨੀਪੁਰ 'ਚ ਮਨੀਪੁਰੀਆਂ ਦੀਆਂ ਬੇਟੀਆਂ, ਸਾਡੀਆਂ ਤਾਂ ਚੁਰਾਸੀ 'ਚ ਕੀਤੀਆਂ। ਕੌਮ ਨੇ ਫਿਰ ਵੀ ਇਹਦੀ ਗੱਲ ਨਹੀਂ ਕੀਤੀ। ਜਿਹੜੇ ਭਾਈਵਾਲ ਸੀ ਉਹਨਾਂ ਨੇ ਕੋਈ ਆਵਾਜ਼ ਨਹੀਂ ਉਠਾਈ। ਜਿਹੜਾ ਬੰਦਾ ਪ੍ਰਧਾਨ ਮੰਤਰੀ ਹੁੰਦਾ ਹੈ ਉਹ ਦਿਨਾਂ 'ਚ ਇਹ ਗੱਲ ਕੱਢ ਸਕਦਾ ਵੀ ਆਖਰ ਕੌਣ ਕੌਣ ਸੀ। ਨਹੀਂ, ਕਿਉਂ? ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਬੇਸ਼ੱਕ ਉਹ ਕਾਂਗਰਸ ਨੇ ਕੀਤਾ, ਪਰ ਭਾਜਪਾ ਦਾ ਵੱਡਾ ਲੀਡਰ ਲਾਲ ਕ੍ਰਿਸ਼ਨ ਅਡਵਾਨੀ ਆਪਣੀ ਕਿਤਾਬ ਮਾਈ ਕੰਟਰੀ ਮਾਈ ਲਾਈਫ ਦੇ ਵਿੱਚ ਲਿਖਦਾ ਹੈ ਕਿ ਦਰਬਾਰ ਸਾਹਿਬ ਤੇ ਹਮਲਾ ਕਰਨ ਤੋਂ ਇੰਦਰਾ ਗਾਂਧੀ ਝਿਜਕਦੀ ਸੀ, ਡਰਦੀ ਸੀ, ਅਸੀਂ ਹੱਲਾਸ਼ੇਰੀ ਕਰਕੇ ਨਾਲ ਇਸ ਤੋਂ ਹਮਲਾ ਕਰਵਾਇਆ। ਬੀਜੇਪੀ ਤੇ ਕਾਂਗਰਸ ਇਕੱਠੇ ਹੋ ਗਏ। ਹੁਣ ਬੀਜੇਪੀ ਦੀ ਯਾਰੀ ਹੈਗੀ ਆ ਬਾਦਲਾਂ ਨਾਲ, ਇਹਦਾ ਮਤਲਬ ਕਾਂਗਰਸ, ਬੀਜੇਪੀ ਤੇ ਬਾਦਲ ਸਾਰੇ ਇਕੱਠੇ ਹੋ ਗਏ। ਕਿਹਦੇ ਵਿੱਚ? ਸਿੱਖਾਂ ਨੂੰ ਖਤਮ ਕਰਨ ਦੇ ਵਿੱਚ। ਤਾਂ ਕਰਕੇ ਸਾਡੀਆਂ ਮੰਗਾਂ ਅੱਗੇ ਨਹੀਂ ਜਾਂਦੀਆਂ। ਸਿਮਰਨਜੀਤ ਸਿੰਘ ਮਾਨ ਕੱਲਾ ਉੱਥੇ ਬੋਲੀ ਜਾਂਦਾ ਹੈ। ਹੁਣ YouTube ਦਾ ਜ਼ਮਾਨਾ ਹੈ, ਤੁਸੀਂ ਪਾਰਲੀਮੈਂਟ ਦੇ ਕੱਢ ਕੇ ਅੱਜ ਵੀ ਦੇਖ ਲਓ, ਭਾਵੇਂ ਮੇਰੇ ਬੈਠੇ ਬੈਠੇ ਦੇਖ ਲਓ, ਉੱਥੇ ਉਹ ਕੱਲਾ ਬੋਲ ਰਿਹਾ ਹੈ, ਦੀਪ ਸਿੱਧੂ ਕਿਉਂ ਮਾਰਿਆ ਹੈ, ਮੂਸੇਵਾਲਾ ਕਿਉਂ ਮਾਰਿਆ ਹੈ, ਅਵਤਾਰ ਸਿੰਘ ਖੰਡਾ ਕਿਉਂ ਮਾਰਿਆ ਹੈ, ਨਿੱਜਰ ਕਿਉਂ ਮਾਰਿਆ ਹੈ, ਪੰਜਵੜ ਕਿਉਂ ਮਾਰਿਆ ਹੈ। ਇਹ ਸਾਰੀਆਂ ਗੱਲਾਂ ਸਿਮਰਨਜੀਤ ਸਿੰਘ ਮਾਨ ਕੱਲਾ ਬੋਲੀ ਜਾਂਦਾ ਹੈ ਪਾਰਲੀਮੈਂਟ 'ਚ। ਇੱਕ ਵੀ ਬੰਦਾ ਉੱਠ ਕੇ ਨਹੀਂ ਕਹਿੰਦਾ ਹਾਂ ਮਾਨ ਸਾਹਿਬ ਠੀਕ ਕਹਿ ਰਹੇ ਨੇ। ਇਹ ਬਹੁਤ ਹੈ। ਆਪਾਂ ਜਦੋਂ ਸਿੱਖ ਪਰਿਵਾਰ ਬੈਠੇ ਆ ਨਾ, ਸਾਡੇ ਵਾਸਤੇ ਇਹ ਬਹੁਤ ਹੈ। ਜੇ ਇਸ ਤਰ੍ਹਾਂ ਚੱਲਦਾ ਰਿਹਾ, ਕੀ ਤੁਸੀਂ ਸੋਚਦੇ ਹੋ ਅਗਲੇ ਦਸ ਵੀਹ ਸਾਲ ਤੋਂ ਬਾਅਦ ਸਾਡੀ ਜਿਹੜੀ ਹੋਂਦ ਹੈ ਉਹਨੂੰ ਖਤਰਾ ਨਹੀਂ ਹੋਏਗਾ? ਐਵੇਂ ਥੋੜ੍ਹੀ ਦੀਪ ਸਿੱਧੂ ਵਿਚਾਰਾ ਕੂਕ ਕੂਕ ਕੇ ਕਹਿ ਰਿਹਾ ਸੀਗਾ, ਮੈਂ ਤਾਂ ਹੋਂਦ ਦੀ ਲੜਾਈ ਲੜਦਾ। ਤਾਂ ਉਹਨੇ ਕਿਹਾ ਹਮ ਚਾਹਤ ਪਾਤਸ਼ਾਹੀ ਦਾਵਾ। ਬੇਸ਼ੱਕ ਇਹ ਸਾਡੇ ਪੁਰਖਿਆਂ ਨੇ ਕਿਤਾਬ ਲਿਖੀ ਹੈ, ਪਰ ਇਹ ਦੀਪ ਕਿਉਂ ਬੋਲ ਕੇ ਗਿਆ? ਕਿਉਂਕਿ ਉਹਨੇ ਕਿਹਾ ਅੱਜ ਇਸ ਚੀਜ਼ ਦੀ ਲੋੜ ਹੈ ਕਿ ਸਾਡੀ ਪਾਤਸ਼ਾਹੀ ਦਾਅਵਾ ਖਤਮ ਹੋ ਰਿਹਾ ਇੱਥੇ। ਸੋ ਮੇਰੀ ਇਹਨਾਂ ਸਾਰੀਆਂ ਗੱਲਾਂ ਦੀ ਨਿਗਾਹ ਹੁਣ ਆਪ ਬਣਾਈ ਹੈ ਸਾਡੇ ਮੁੰਡਿਆਂ ਨੇ, ਪਰ ਮੁੰਡੇ ਅੱਜ ਆਪ ਕਹਿੰਦੇ ਨੇ, ਖੁਦ ਕਹਿੰਦੇ ਨੇ ਕਿ ਸਾਡੇ ਤੋਂ ਗਲਤੀ ਹੋ ਗਈ ਹੈ। ਹੁਣ ਗਲਤੀ ਇੱਕ ਨਹੀਂ ਹੋਈ, ਗਲਤੀ ਹੋਈ ਹੈ ਪੂਰੇ ਪਝੱਤਰ ਸਾਲ, ਖਾਸ ਕਰਕੇ ਪੰਜਾਹ ਸਾਲ, ਅਠੱਤਰ ਤੋਂ ਲੈ ਕੇ ਅੱਜ ਤੱਕ। ਮੈਂ ਆਪਣੇ ਭਰਾਵਾਂ ਨੂੰ, ਆਪਣੀਆਂ ਧੀਆਂ ਭੈਣਾਂ ਨੂੰ, ਬਜ਼ੁਰਗਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਬਾਦਲ ਹਜੇ ਵੀ ਨਹੀਂ ਟਲਿਆ। ਆ ਅੰਮ੍ਰਿਤਪਾਲ ਸਿੰਘ ਭਾਈ ਸਾਹਿਬ ਨੂੰ ਖਡੂਰ ਸਾਹਿਬ ਤੋਂ ਖੜਾਇਆ ਵੀ ਭਾਈ ਸਾਡਾ ਬੱਚਾ ਹੈ, ਨਜਾਇਜ਼ ਅੰਦਰ ਕੀਤਾ ਹੋਇਆ ਹੈ, ਇਹਨੂੰ ਅਸੀਂ ਜਿਤਾ ਕੇ ਬਾਹਰ ਲਿਆਈਏ। ਬਾਦਲ ਕਹਿੰਦਾ ਨਹੀਂ ਜਿੱਤਣ ਦੇਣਾ। ਬਾਦਲ ਨੇ ਆਪਣਾ ਬੰਦਾ ਵਲਟੋਹਾ ਖੜਾ ਤਾ। ਹੁਣ ਇਸ ਤੋਂ ਤਾਂ ਸਾਨੂੰ ਸਮਝਣਾ ਪਏਗਾ, ਜੇ ਉਹ ਭਾਈ ਸਾਹਿਬ ਨੂੰ ਵੀ ਬਾਹਰ ਨਹੀਂ ਆਉਣ ਦਿੰਦਾ, ਸਾਡੀ ਵੀ ਕੋਈ ਗੱਲ ਅੱਗੇ ਨਹੀਂ ਕਰਦਾ, ਬੀਜੇਪੀ ਨਾਲ ਯਾਰੀਆਂ ਨਿਭਾਉਂਦਾ ਹੈ, ਕਾਂਗਰਸ ਦੇ ਨਾਲ ਯਾਰੀਆਂ ਨਿਭਾਉਂਦਾ ਹੈ, ਫਿਰ ਅਸੀਂ ਆਪਣੀ ਧਿਰ ਕਿਉਂ ਨਾ ਖੜੀ ਕਰੀਏ? ਸਾਡੀ ਧਿਰ ਸਿਮਰਨਜੀਤ ਸਿੰਘ ਮਾਨ ਦੀ ਕੋਈ ਨਵੀਂ ਧਿਰ ਨਹੀਂ ਜਿਹੜੀ ਮੈਂ ਤੁਹਾਨੂੰ ਬੇਨਤੀ ਕਰਨ ਆਇਆ। ਇਹ ਵੀ ਚੁਰਾਸੀ ਤੋਂ ਅਸੀਂ ਚਲੇ ਆ ਰਹੇ ਹਾਂ। ਬੇਸ਼ੱਕ ਪੰਜਾਬ ਦੇ ਸਾਡੇ ਹੀ ਭੈਣਾਂ ਭਰਾਵਾਂ ਨੇ, ਸਾਡੇ ਹੀ ਬੱਚਿਆਂ ਨੇ ਸਾਨੂੰ ਵੋਟਾਂ ਨਹੀਂ ਪਾਈਆਂ, ਪਰ ਅਸੀਂ ਪੰਜਾਬ ਤੇ ਸਿੱਖ ਕੌਮ ਨੂੰ ਛੱਡਿਆ ਨਹੀਂ। ਅਸੀਂ ਤੁਰਦੇ ਰਹੇ ਹਾਂ, ਤੁਰਦੇ ਰਹੇ ਹਾਂ, ਅੱਜ ਵੀ ਤੁਰ ਰਹੇ ਹਾਂ। ਸਿਮਰਨਜੀਤ ਸਿੰਘ ਮਾਨ ਤੇ ਪਤਾ ਨਹੀਂ ਗੁਰੂ ਸੱਚੇ ਪਾਤਸ਼ਾਹ ਦੀ ਕੀ ਕਿਰਪਾ ਹੈ, ਉਹ ਥੱਕਦਾ ਹੀ ਨਹੀਂ ਕੌਮ ਦੀ ਸੇਵਾ ਦੇ ਨਾਮ ਤੋਂ। ਜੇ ਇੰਡੀਆ ਵਿੱਚ ਪੰਜਾਬ ਦੇ ਲੋਕਾਂ ਨੇ, ਸਿੱਖ ਲੋਕਾਂ ਨੇ ਉਹਦਾ ਸਾਥ ਨਹੀਂ ਦਿੱਤਾ, ਉਹਨੇ ਇਸ ਗੱਲ ਦੀ ਪਰਵਾਹ ਨਹੀਂ ਕੀਤੀ। ਜਿਹੜੇ ਅੱਜ ਬੱਚੇ ਸਾਡੇ ਬਾਹਰ ਜਾ ਰਹੇ ਨੇ ਵੀਹ ਪੱਚੀ ਸਾਲ ਤੋਂ, ਉਹਨੇ ਉਹਨਾਂ ਨੂੰ ਵੀ ਉੱਥੇ ਪੱਕਾ ਕਰਾਇਆ ਹੈ। ਉਹਨੇ ਨਹੀਂ ਕਿਹਾ ਕਿ ਮੈਨੂੰ ਪੰਜਾਬ 'ਚ ਤਾਂ ਤੁਸੀਂ ਵੋਟ ਪਾਉਂਦੇ ਨਹੀਂ, ਮੈਂ ਕਿਹਾ ਤੁਹਾਡੇ ਬੱਚੇ ਪੱਕੇ। ਬੱਚੇ ਤਾਂ ਉਹਨਾਂ ਦੇ ਹੀ ਨੇ ਨਾ ਜਿਨ੍ਹਾਂ ਨੇ ਵੋਟਾਂ ਨਹੀਂ ਪਾਈਆਂ, ਬੱਚੇ ਤਾਂ ਉਹਨਾਂ ਦੇ ਨੇ। ਇਹ ਤਾਂ ਦੇਖੋ ਸੱਚ ਤਾਂ ਸਾਨੂੰ ਮੰਨਣਾ ਪਏਗਾ। ਇਹ ਬੱਚੇ ਜਿਹੜੇ ਪੱਕੇ ਹੋ ਰਹੇ ਨੇ, ਇਹ ਉਹਨਾਂ ਲੋਕਾਂ ਦੇ ਬੱਚੇ ਨੇ ਜਿਨ੍ਹਾਂ ਨੇ ਸਾਨੂੰ ਵੋਟਾਂ ਨਹੀਂ ਪਾਈਆਂ। ਇਹ ਕਿੱਡਾ ਵੱਡਾ ਸੱਚ ਹੈ ਯਾਰ। ਆਪਾਂ ਜਿਉਂ ਰਹੇ ਹਾਂ ਇੱਥੇ, ਆਪਾਂ ਸਿੱਖ ਹਾਂ, ਅਸੀਂ ਗੁਰੂ ਨਾਨਕ ਸਾਹਿਬ ਦੀ ਉਮਤ ਹਾਂ, ਅਸੀਂ ਗੁਰੂ ਗੋਬਿੰਦ ਸਿੰਘ ਜੀ ਦੀ ਆਪਣੇ ਆਪ ਨੂੰ ਉਮਤ ਕਹਿੰਦੇ ਹਾਂ। ਹਾਂ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਹੱਥ ਜੋੜ ਕੇ ਖੜ੍ਹਦੇ ਹਾਂ, ਉਹਦੇ ਅੱਗੇ ਸਿਰ ਨਿਵਾਉਂਦੇ ਹਾਂ। ਤੇ ਗੁਰੂ ਗ੍ਰੰਥ ਸਾਹਿਬ ਤਾਂ ਜਦੋਂ ਅਸੀਂ ਸਿਰ ਨਿਵਾ ਰਹੇ ਹੁੰਦੇ ਹਾਂ, ਉਹ ਸਾਨੂੰ ਕਹਿ ਰਹੇ ਹੁੰਦੇ ਨੇ, ਜੇ ਜੀਵੈ ਪਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ। ਜੇਕਰ ਜੀ ਵੀ ਰਹੇ ਹੋ ਸਿੱਖੋ ਤੇ ਤੁਹਾਡੀ ਇੱਜ਼ਤ ਵੀ ਨਹੀਂ ਹੈ, ਫਿਰ ਤੁਹਾਡਾ ਖਾਧਾ ਪੀਤਾ, ਮਹਿਲ ਮਾੜੀਆਂ, ਕੋਠੀਆਂ, ਕਾਰਾਂ ਜੋ ਵੀ ਹੈ ਉਹ ਹਰਾਮ ਹੈ।
ਅਸੀਂ ਉਸ ਵੱਲ ਜ਼ਰੂਰ ਧਿਆਨ ਦਈਏ ਕਿ ਬਾਬਾ ਨਾਨਕ ਦੇਖਦਾ ਹੈ, ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈ। ਬੇਅਦਬੀ ਉਹਨਾਂ ਨੇ ਕੀਤੀ ਹੈ ਜਿਨ੍ਹਾਂ ਨੂੰ ਅਸੀਂ ਵੋਟਾਂ ਪਾਈਆਂ ਨੇ। ਅੱਜ ਉਹ ਕਚਹਿਰੀਆਂ ਦੇ ਵਿੱਚ ਕੇਸ ਭੁਗਤ ਰਹੇ ਨੇ। ਪੰਜਾਬ ਦੇ ਵਿੱਚ ਬਿਲਕੁਲ ਉਹਨਾਂ ਦਾ ਸਫਾਇਆ ਹੋ ਰਿਹਾ ਹੈ। ਐਵੇਂ ਪੈਸੇ ਦੇ ਜ਼ੋਰ ਤੇ ਉਹ ਸੋਹ ਕਰ ਰਹੇ ਨੇ ਵੀ ਅਸੀਂ ਸਿੱਖ ਹਾਂ, ਅਸੀਂ ਸਿੱਖ ਹਾਂ। ਹੁਣ ਕੂਕਾਂ ਮਾਰ ਕੇ ਕਹਿ ਰਹੇ ਨੇ ਅਸੀਂ ਸਿੱਖ ਹਾਂ। ਇਹ ਹੀ ਲੋਕ ਕੂਕਾਂ ਮਾਰ ਕੇ ਉੱਨੀ ਸੌ ਪਚਾਨਵੇਂ ਚ ਕਹਿ ਰਹੇ ਸੀ ਮੋਗੇ ਦੀ ਕਾਨਫਰੰਸ ਕਿ ਇਹ ਹੁਣ ਸਿੱਖਾਂ ਦੀ ਪਾਰਟੀ ਨਹੀਂ ਹੈ, ਇਹ ਹੁਣ ਪੰਜਾਬੀਆਂ ਦੀ ਪਾਰਟੀ ਹੈ। ਇਹ ਕਾਨਫਰੰਸ ਹੈ ਮੋਗੇ 'ਚ, ਮੋਗੇ 'ਚ ਕਾਨਫਰੰਸ ਕਰਕੇ ਮਤਾ ਪਾਸ ਕੀਤਾ ਪ੍ਰਕਾਸ਼ ਸਿੰਘ ਬਾਦਲ ਦੀ ਪਾਰਟੀ ਨੇ ਕਿ ਇਹ ਹੁਣ ਸਾਡੀ ਜਿਹੜੀ ਪਾਰਟੀ ਹੈ ਇਹ ਸਿੱਖਾਂ ਦੀ ਪਾਰਟੀ ਨਹੀਂ। ਅੱਜ ਕੂਕ ਕੂਕ ਕੇ ਕਹਿ ਰਹੇ ਨੇ ਅਸੀਂ ਸਿੱਖ ਹਾਂ। ਕਿਉਂ? ਉਦੋਂ ਉਹਨਾਂ ਨੂੰ ਲੱਗਦਾ ਸੀ ਵੀ ਇਹ ਗੱਲ ਕਹਾਂਗੇ ਤਾਂ ਵੋਟਾਂ ਮਿਲਣਗੀਆਂ। ਅੱਜ ਉਹਨਾਂ ਨੂੰ ਲੱਗਦਾ ਵੀ ਅਸੀਂ ਕਹਾਂਗੇ ਅਸੀਂ ਸਿੱਖ ਹਾਂ ਤਾਂ ਵੋਟਾਂ ਮਿਲਣਗੀਆਂ। ਫਿਰ ਗੱਲ ਤਾਂ ਵੋਟਾਂ ਹੋ ਗਈ ਨਾ ਉਹਨਾਂ ਲਈ। ਇਸ ਲਈ ਮੈਂ ਜਿੰਨੀਆਂ ਵੀ ਗੱਲਾਂ ਕਹਾਂਗਾ ਉਹ ਤੁਹਾਨੂੰ ਸਾਰੀਆਂ ਪਤਾ ਹੈ, ਲੋੜ ਹੈ ਉਹਦੇ ਤੇ ਅਮਲ ਕਰਨ ਦੀ। ਅੱਜ ਅਸੀਂ ਸਾਰੀਆਂ ਗੱਲਾਂ ਭੁਲਾ ਦਈਏ। ਬੱਚਿਆਂ ਨੇ ਜਿਹੜਾ ਫੈਸਲਾ ਕੀਤਾ ਸਾਡੇ ਕੋਲ ਆਉਣ ਦਾ, ਸਾਡੇ ਦਾ ਮਤਲਬ ਉਸ ਸੋਚ ਨਾਲ ਆਉਣ ਦਾ ਜਿਹੜੀ ਸੋਚ ਸਾਨੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਅੱਜ ਦੇ ਸਮੇਂ ਵਿੱਚ ਸਿਖਾਈ ਹੈ। ਦਿੱਤੀ ਤਾਂ ਬਾਬੇ ਨਾਨਕ ਨੇ ਹੈ, ਦਿੱਤੀ ਤਾਂ ਗੁਰੂ ਗ੍ਰੰਥ ਸਾਹਿਬ ਜੀ ਨੇ ਹੈ, ਪਰ ਅੱਜ ਦੇ ਟਾਈਮ ਸਾਡੇ ਟਾਈਮਾਂ 'ਚ ਇਹ ਸਿਖਾਈ ਹੈ ਸਾਨੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ। ਭਿੰਡਰਾਂ ਵਾਲੇ ਨੂੰ ਆਪਣਾ ਲੀਡਰ ਮੰਨੋ, ਛੱਡ ਦਿਓ ਸਾਰਾ ਕੁਛ ਤੇ ਪੰਜਾਬ ਤੇ ਕੌਮ ਨੂੰ ਬਚਾਉਣ ਖਾਤਰ ਆਪਣੀ ਧਿਰ ਪਾਰਲੀਮੈਂਟ 'ਚ ਖੜੀ ਕਰੋ। ਤੇਰਾਂ ਬੰਦੇ ਅੱਜ ਅਸੀਂ ਖੜ੍ਹਾ ਤੇ ਸਾਰੇ ਪੰਜਾਬ, ਜਿਨ੍ਹਾਂ 'ਚ ਇੱਕ ਭਾਈ ਅੰਮ੍ਰਿਤਪਾਲ ਸਿੰਘ ਹੈ, ਇੱਕ ਸਿਮਰਨਜੀਤ ਸਿੰਘ ਮਾਨ ਹੈ, ਇੱਕ ProfessorMohinderPal Singh ਹੈ, ਇੱਕ ਇਮਾਨ ਸਿੰਘ ਮਾਨ ਹੈ, ਇੱਕ ਲੱਖਾ ਸਿਧਾਣਾ ਹੈ, ਇੱਕ ਅੰਮ੍ਰਿਤਪਾਲ ਸਿੰਘ ਛੰਦੜਾ ਹੈ। ਇੱਦਾਂ ਕਰਕੇ ਤੇਰਾਂ ਦੇ ਤੇਰਾਂ ਥਾਵਾਂ ਤੇ ਅਸੀਂ ਬੰਦੇ ਖੜ੍ਹਾਤੇ ਪਾਰਟੀ ਨੇ। ਸੋ ਇਸ ਧਿਰ ਨੂੰ ਆਪਾਂ ਹੁਣ ਪਾਰਲੀਮੈਂਟ 'ਚ ਲੈ ਕੇ ਜਾਣਾ ਹੈ ਤੇ ਤੁਹਾਨੂੰ ਬੇਨਤੀ ਹੈ ਕਿ ਇਸ ਤੇ
ਉਹ ਬਿਮਲ ਕੌਰ ਖਾਲਸਾ ਦੇ ਫਰੀਦਕੋਟ ਵਾਲੇ ਸਰਬਜੀਤ ਦੀ ਗੱਲ।
ਉਹ ਮੈਂ ਹਜੇ ਨਹੀਂ ਕਰ ਸਕਦਾ ਜੀ।
ਚਲੋ।
ਮੈਂ ਤੇਰਾਂ ਬੰਦੇ ਖੜਾਏ ਨੇ ਜਿਹੜੇ ਪਾਰਟੀ ਨੇ, ਮੈਂ ਨਹੀਂ ਪਾਰਟੀ ਨੇ, ਮੈਂ ਉਹਨਾਂ ਦੀ ਗੱਲ ਕਰ ਸਕਦਾ ਤੇ ਕਰ ਰਿਹਾ, ਕੀਤੀ ਹੈ। ਤੇਰਾਂ ਦੇ ਤੇਰਾਂ ਬੰਦਿਆਂ ਦੇ ਅੱਜ ਕਾਗਜ਼ ਪਾਸ ਹੋ ਗਏ ਨੇ, ਜਿੰਨੀਆਂ ਖਬਰਾਂ ਮੈਨੂੰ ਮਿਲੀਆਂ ਨੇ, ਮੇਰੇ ਪੇਪਰ ਵੀ ਪਾਸ ਹੋ ਗਏ ਨੇ। ਅੰਮ੍ਰਿਤਪਾਲ ਸਿੰਘ ਖਾਸ ਕਰਕੇ ਸਾਨੂੰ ਡਰ ਸੀ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ, ਜਿਹੜੀਆਂ ਸਾਜ਼ਿਸ਼ਾਂ ਬਾਦਲ ਸੈਂਟਰ ਨਾਲ ਮਿਲ ਕੇ ਕਰ ਰਿਹਾ ਸੀ, ਉਹ ਅੰਮ੍ਰਿਤਪਾਲ ਸਿੰਘ ਜੀ ਦੇ ਕਾਗਜ਼ ਕੈਂਸਲ ਕਰਵਾ ਸਕਦਾ ਸੀ। ਪਰ ਕਈ ਵਾਰੀ ਹੁੰਦਾ ਹੈ ਕਿ ਸੱਪ ਦੇ ਮੂੰਹ 'ਚ ਕੋੜ ਕਿਰਲੀ ਵੜ ਜਾਂਦੀ ਹੈ। ਸਰਕਾਰ ਸਭ ਕੁਝ ਦੇਖ ਕੇ ਨਹੀਂ ਕਰ ਸਕੀ, ਵੀਡੀਓ ਬਣ ਰਹੀ ਸੀ, ਕੇਸ ਹੋਣੇ ਸੀ, ਬਦਨਾਮੀ ਹੋਣੀ ਸੀ, ਇਸ ਕਰਕੇ ਕਾਗਜ਼ ਤਾਂ ਹੋ ਗਏ ਪਾਸ।
ਬੋਲੇ ਸੋ ਨਿਹਾਲ।
ਹੁਣ ਅੰਮ੍ਰਿਤਪਾਲ ਸਿੰਘ ਵੀ ਇੱਥੇ, ਜਿੱਥੇ ਵੀ ਤੁਹਾਡੀ ਰਿਸ਼ਤੇਦਾਰੀ ਪੰਜਾਬ 'ਚ ਹੈ, ਕਹੋ ਭਾਈ ਆਹ ਜਿਹੜੀ ਧਿਰ ਨਵੀਂ ਸਿੱਖਾਂ ਦੀ ਆ ਗਈ ਹੈ, ਭਾਵੇਂ ਪੁਰਾਣੀ ਹੈ, ਪਰ ਅੱਜ ਅਸੀਂ ਸਾਰਾ ਕੁਝ ਭੁੱਲ ਕੇ ਉਨਾਨਵੇਂ ਵਾਂਗ ਇਸ ਧਿਰ ਨੂੰ, ਪੰਜਾਬ ਦੀ ਧਿਰ, ਸਿੱਖਾਂ ਦੀ ਧਿਰ ਪਾਰਲੀਮੈਂਟ 'ਚ ਖੜ੍ਹੀ ਕਰਨੀ ਹੈ ਕਿ ਪਾਰਲੀਮੈਂਟ 'ਚ ਕੋਈ ਗੱਲ ਹੋਵੇ ਜਿਹੜੀ ਸਿੱਖਾਂ ਦੇ ਉਲਟ ਹੋਵੇ, ਜਿਹੜੀ ਪੰਜਾਬ ਦੇ ਉਲਟ ਹੋਵੇ, ਤੇਰਾਂ ਦੇ ਤੇਰਾਂ ਬੰਦੇ ਉੱਥੇ ਖੜ੍ਹ ਜਾਣ ਵੀ ਅਸੀਂ ਇਹ ਕਾਨੂੰਨ ਪਾਸ ਨਹੀਂ ਹੋਣ ਦੇਣਾ, ਤੇ ਜਿਹੜੇ ਕਾਨੂੰਨ ਪਾਸ ਹੋ ਗਏ ਨੇ ਉਹਨਾਂ ਨੂੰ ਅਸੀਂ, ਜਿਹੜੇ ਗਲਤ ਨੇ ਉਹਨਾਂ ਨੂੰ ਖਤਮ ਕਰਾਉਣਾ, ਅਸੀਂ ਉੱਥੇ ਹਰ ਵਾਰ ਬੋਲੀਏ। ਇਹ ਬੇਨਤੀਆਂ ਨੇ। ਜੇ ਤੁਸੀਂ ਚਾਹੋਗੇ ਤੇ ਤੁਹਾਡਾ ਇਹ ਭਰਾ, ਤੁਹਾਡਾ ਇਹ ਬੱਚਾ, ਤੁਹਾਡਾ ਇਹ ਕਈਆਂ ਦਾ ਮੈਂ ਪਿਤਾ ਸਮਾਨ ਆ, ਤੇ ਉਹਨਾਂ ਦਾ ਮੈਂ ਬੋਲਾਂਗਾ ਜਾ ਕੇ। ਉਹ ਬੇਨਤੀ ਆ, ਮੈਂ ਕੋਈ ਨਵਾਂ ਨਹੀਂ ਆ ਇਸ ਫੀਲਡ 'ਚ, ਮੈਂ ਚਾਲੀ ਸਾਲ ਤੋਂ ਬੋਲਦਾ ਹੀ ਆ ਰਿਹਾ ਤੇ ਮੇਰੇ ਲਈ ਬੋਲਣਾ ਕੋਈ ਨਵਾਂ ਨਹੀਂ, ਪਰ ਮੇਰੇ ਲਈ ਅੱਜ ਇਹ ਨਵਾਂ ਹੈ ਕਿ ਮੇਰੇ ਬੱਚੇ ਆ ਜਿਵੇਂ ਆ ਬੈਠੇ ਨੇ, ਅੰਮ੍ਰਿਤਪਾਲ ਬੈਠਾ ਹੈ, ਕੀ ਦਲੇਰ ਸਿੰਘ, ਮੈਂ ਇਹਨੂੰ ਕੇਸਰ ਸਿੰਘ ਸਮਝਣਾ, ਦਲੇਰ ਸਿੰਘ ਹੈ, ਸਾਰੇ ਗੋਗੀ ਜੀ, ਸਾਰੇ ਮੇਰੇ ਭਰਾ ਨੇ। ਇਹ ਜਿਹੜੀ ਨਵੀਂ ਆ ਵੜੈਚ ਸਾਹਿਬ ਬੈਠੇ ਨੇ, ਲੰਬੜਦਾਰ ਸਾਹਿਬ ਬੈਠੇ ਨੇ, ਇਹਨਾਂ ਸਾਰਿਆਂ ਨੇ ਇੱਕ ਮਤਲਬ ਕਿ ਫੈਸਲਾ ਕਰ ਲਿਆ ਕਿ ਅਸੀਂ ਹੁਣ ਆਪਣੇ ਘਰ ਵਾਪਸ ਆਵਾਂਗੇ। ਜਿਹੜਾ ਪਾਰਟੀਆਂ ਪੂਟੀਆਂ ਵਾਲਾ ਕੰਮ ਨਾ, ਇਸ ਪਾਰਟੀ 'ਚ ਘਰ ਵਾਪਸੀ ਹੋ ਗਈ, ਬਾਦਲ ਕਾਂਗਰਸ ਚਲਾ ਗਿਆ, ਕਾਂਗਰਸ ਭਾਜਪਾ ਚਲੀ ਗਈ, ਇਹ ਤੁਸੀਂ ਦੇਖ ਰਹੇ ਹੋ, ਸਭ ਕੁਝ ਹੋ ਰਿਹਾ। ਪਰ ਮਾਨ ਦਲ ਮਾਨ ਦਲ ਨਾ ਕਿਸੇ 'ਚ ਜਾਂਦਾ, ਨਾ ਮਾਨ ਦਲ 'ਚ ਕੋਈ ਆਉਂਦਾ। ਅਸੀਂ ਨਿਵੇਕਲੇ ਸੀ, ਅਸੀਂ ਤਾਂ ਉਸ ਵਾਕ ਰਾਹੀਂ ਨਿਵੇਕਲੇ ਹਾਂ ਜੋ ਬਾਬੇ ਨਾਨਕ ਨੇ ਕਹਿਤਾ ਕਿ ਸ਼ਬਦ ਜਿਤੀ ਸਿੱਧ ਮੰਡਲੀ ਕੀਤੋਸ ਆਪਣਾ ਪੰਥ ਨਿਰਾਲਾ। ਭਾਈ ਗੁਰਦਾਸ ਜੀ ਕਹਿੰਦੇ ਨੇ ਵੀ ਗੁਰੂ ਨਾਨਕ ਸਾਹਿਬ ਨੇ ਇੱਕ ਸ਼ਬਦ ਨਾਲ, ਨੌਲੇਜ ਦੇ ਨਾਲ ਸਿੱਧਾਂ ਦੀ ਮੰਡਲੀ ਨੂੰ ਜਿੱਤ ਲਿਆ ਤੇ ਆਪਣਾ ਪੰਥ ਨਿਰਾਲਾ ਕਰਤਾ। ਅਸੀਂ ਉਸ ਨਿਰਾਲੇ ਪੰਥ ਦੀ ਗੱਲ ਨੂੰ ਅੱਗੇ ਜਾ ਕੇ ਪਾਰਲੀਮੈਂਟ 'ਚ ਕਰਨਾ ਚਾਹੁੰਦੇ ਹਾਂ। ਸੋ ਸਾਡਾ ਸਾਥ ਦਿਓ, ਵੋਟਾਂ ਪਾਓ ਵੀ ਤੇ ਪਵਾਓ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।